ਮੈਂ ਸਮਝ ਨਹੀਂ ਕੀ ਕੀਤਾ ਦਸੀ ਮੈਂ ਬੰਦਾ ਬੜਾ ਵਧੀਆ ਤੂੰ ਨਹੀਂ ਨਹੀਂ ਗੱਲ ਹੋ ਰਹੀ ਕੀ ਕਰਨ ਲਈ ਬੰਦਾ ਬਹੁਤ ਗੋੜਾ ਸਾਡੀ ਇੱਕ ਨੰਬਰ ਬੰਦਾ ਇੱਕ ਨੰਬਰ ਇਹਦੀਆਂ ਫੋਟੋਆਂ ਵਿਕੀਆਂ ਨੇ ਇਹਦੀਆਂ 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 ਗੱਡੀ ਤਸਵੀਰਾਂ ਵੀ ਵਿਖਿਆ ਕਰਨੀਆਂ ਤਸਵੀਰਾਂ ਵਿਕਦੀਆਂ ਇਹਦੀਆਂ ਕਾਰਨ ਪਤਾ ਕੀ ਹੈ ਕਮੈਂਟਰ ਬੜਾ ਤਗੜਾ ਤੇ ਮੈਂਟਰ ਚੱਲਦੀ ਹੈ ਨਾ ਚੱਲਦੀ ਇਹ ਕਾ ਕੀ ਹੈ ਕਾਰ ਦੀ ਚੇਲੇ ਚੇਲੀ ਬਾਬੇ ਗੱਲ ਕੋਈ ਕਾਣ ਦੇ ਗੱਲ ਕੋਈ ਸੋਨੂ ਵੀਰ ਕਾਣ ਦੇ ਆਈ ਰੁਪਈਆ ਤੇ ਇਹ ਥੇਲੀ ਹੈਂ ਤੂੰ ਜਵਾਨੀ ਉਹ ਯੂਪੀ ਤੇ ਬਰੇਲੀ ਹਾਂ ਤੂੰ ਪੰਜਾਬ ਤੇ ਭਾਵੇਂ ਪਾਕਿਸਤਾਨ ਲਾ ਮੇਰੀ ਗੱਲ ਹੋਰ ਮੇਰੀ ਗੱਲ ਮਿਲੀ ਹੈਗੀ ਕੋਈ ਗੱਲ ਹੋਈ ਤੂੰ ਪੰਜਾਬ ਦੇ ਭਾਬੀ ਪਾ ਕੋਈ ਗੱਲ ਕੋਈ ਗੱਲ ਮਿਲਾ ਕੇ ਤਾਂ ਦੱਸ ਕੁੜੀ ਜੀ ਬੇਤਾਈਆਂ ਮੂੰਹ ਤੂੰ ਓਡਾ ਕਰਦੀ ਗੱਲ ਤਾਂ ਕੋ ਮਿਲੀ ਨਹੀਂ ਕੋ ਗੱਲ ਤੇ ਕਰੀ ਸਾਹਮਣੇ ਕਰ ਇਹਦੇ 1 ਮਿੰਟ ਇੱਧਰ ਕਰੀ ਆ ਇਹਦਾ ਮੂੰਹ ਮੇਰੇ ਲਾ ਕੇ ਕਰੀ ਇਹਦਾ ਨਿੱਕਾ ਪਾਲਾ ਦੇਖਿਓ ਇਹਦਾ ਮੂੰਹ ਮੇਰੇ ਲਾ ਕੇ ਕਰੀ ਇਹਦੇ ਮੂੰਹ ਮੇਰੇ ਮੂੰਹ ਲਾ ਕੇ ਕਰਨੀ ਵੇ ਨਿੱਕਾ ਇਹਦਾ ਮੂੰਹ ਕੱਲਾ ਮਾਰਦਾ ਓਡਾ ਹੀ ਇਹਦਾ ਨਿਕਾਣ ਇਹ ਆ ਨਿੱਕਾ ਇੱਥੇ ਨਿਕਾ ਹੀ ਹੈ ਓਡਾ ਇਹਦਾ ਮੂੰਹ ਜਿੱਡਾ ਮੇਰਾ ਨੱਕ ਮੇਰਾ ਟਿੱਖਾ ਹੀ ਹੈ ਹੂੰ ਤੂੰ ਵੀ ਦੱਸ ਤੇ ਸਹੀ ਕੀ ਕਹਿਨ ਲੱਗਾ ਹੈ। ਕੋਈਆ ਵੀਡੀਓ ਬਣਾਉਣੀ। ਵੀਡੀਓ ਦੇ ਬੰਦ ਹੀ ਰਹਿਣੀ। ਜੋ ਤੂੰ ਪੁੱਛਣਾ ਚਾਹੁੰਦਾ ਮੈਂ ਦੱਸਣਾ ਨਹੀਂ। ਦੱਸ ਦੇ ਮੈਂ ਦੱਸਣਾ ਤੂੰ ਸੁਣਨਾ ਨਹੀਂ। ਹੂੰ। ਤੇ ਜੋ ਤੂੰ ਸੁਣਨਾ ਹੋ ਤੈਨੂੰ ਪਚਣਾ ਨਹੀਂ। ਹੂੰ। ਜੋ ਤੈਨੂੰ ਪਚਣਾ ਹੋ ਤੂੰ ਰੱਖਣਾ। ਹੂੰ। ਅੱਗੇ ਦੀ ਅੱਗੇ ਹੁਣ ਤੂੰ ਨਾ ਵੀਰ। ਚੀਮਾ ਬੰਨਣਾ ਚੀਮਾ। ਹੋਈ ਮੈਂ ਆਵਾਜ਼ ਨਹੀਂ ਕਰਦੇ। ਆ ਨੰਨਾ ਪੜਾ ਜੋ ਲੱਗਦਾ ਰਸਨ ਕਰ ਮੈਂ ਲੈ ਉਹ ਲੈ ਇੱਕੋ ਤਾਂ ਹੀ ਮੱਜਾ ਦੇ ਵੇਖੀਆਂ ਸੀ ਹਰੇਲੀ ਲੜਦੀਆਂ ਭਾਪ ਜਨਾਨੀਆਂ ਪਹਿਲੀ ਇਹਦੀ ਵੇਖੀਆਂ ਮੈਂ ਗੰਦਲ ਵਾਲੀ ਲੜਦੀ ਇੱਕ ਗੰਦਲ ਤੋੜ ਕੇ ਲੈਂਦੀ ਇਹਨੂੰ ਮੈਂ ਕੀ ਦੱਸ ਬੈਠੀ ਵੀ ਗੰਦਲ ਬੜੀ ਸਵਾਦ ਹੁੰਦੀ ਸੱਚੀ ਬੜੀ ਸਵਾਦ ਲੱਗਣ ਦੀ ਮੈਂ ਲੱਭੀ ਵੀ ਕੋਈ ਕਿ ਕਾਲ ਤੇ ਪੈ ਗਿਆ ਵਾ ਇੱਥੇ ਹਰਿਆਲੀ ਤੇ ਲੱਭਦੀ ਨਹੀਂ ਪਜਾੜ ਆ ਫੋਲੋਕ ਜਾਣਾ ਸੀ ਛੋਕੇ ਫੋਲੋਕ ਨੇ ਚਿਹਰੇ ਤੇ ਗੰਦਲ ਉਹ ਗੁਣਾ ਤਾਂ ਹੀ ਜੇ ਤੁਹਾਡੀਆਂ ਨਜ਼ਰਾਂ ਤਾਂ ਦੂਰ ਰਹਿੰਦਾ ਹੁਣ ਤੇ ਉਹ ਕਿੱਥੇ ਆ ਦੀਦੀ ਤੇਰੇ ਕੋਲ ਸਭ ਇੱਕ ਮਿੰਟ ਕੱਟੀ ਕੱਟ ਨਹੀਂ ਕੱਟ ਰਹਾ ਸਾਡੀ ਗੱਲ ਦੱਸਨੀ ਤੇ ਮੇਰਾ ਤਾਂ ਹੈ ਗ੍ਰੇਟ ਚਹੀ ਦੱਸ ਹੁਣ ਦੱਸ ਜਿਹੜੀ ਤਸਵੀਰ ਗੱਲ ਕਰਨੀ ਜਿਹੜੀ ਸਾਹਮਣੇ ਨਹੀਂ ਅੰਦਰ ਕਾਜ ਬੇਕਰ ਨਹੀਂ ਦੀਦੀ ਹਾਂ ਦੀ ਬੋਲੋ ਕਿਉਂ ਆਹ ਹੈ ਇਹਨੇ ਕਹਿਨ ਦਾ ਮਤਲਬ ਵੀ ਖਾ ਕੇ ਤੇ ਕੱਢਾਂਗੇ ਤੇ ਮਰੂਦ ਵੀ ਉਗ ਗਦੇ ਨੇ ਜੁੱਡਾਂ ਦੀ ਬੂਟੀ ਹੁਣ ਤਾਂ ਗੱਟਰ ਹੀ ਵਿਚਾਰਾ ਫਿਰ ਗੱਟਰ ਤੇ ਫਿਰ ਪੌਦਿਆਂ ਨਾਲ ਪਰਦੇ ਆਹੋ ਤੇ ਦਿੰਦਾ ਉਹਦਾ ਉੱਪਰ ਲੱਟਕਣਾ ਉਹ ਪਲਵਾਨ ਵੀ ਆ ਗਿਆ ਇਹੋ ਜਿਹੜੇ ਜਿਹੜੇ ਰੁਕਦਾ ਜੀ ਕਰੇ ਉਹ ਖਾ ਲੈਣਾ ਤੇਰ ਦੀ ਕਿਉਂਦੇ ਜਦੋਂ ਮੇਰੀ ਗਿੱਟ ਕੇ ਕੋਰੀ ਮੇਰੇ ਜਾਮ ਨੂੰ ਦੀ ਚਲ ਗਈ ਢੱਡ ਚ ਸਾਰਿਆਂ ਨੇ ਮੈਨੂੰ ਵਹਿਮ ਪਾਤਾ ਤੇਰੇ ਢੱਡ ਚ ਜਾਮ ਨੂੰ ਉਗ ਜਾਣਾ ਤੇਰਾ ਡਰਦੇ ਫਿਰੇ ਵੀ ਸੱਚੀ ਨਾ ਉਗ ਜੇਂਦਾ ਤੇਰੇ ਪਰ ਸਰਪਿੰਦੇ ਦੇ ਉਗ ਬਧਾਈ ਸਰਪਿੰਦੇ ਦੇ ਉਗ ਢੱਡ ਦਾ ਤੇ ਪਤਾ ਨਹੀਂ ਆ ਕਿਹੜਾ ਪਤਾ ਨਹੀਂ ਜਿੱਥੇ ਗਈ ਹੋ ਉੱਥੇ ਜ਼ਰੂਰ ਗਿਆ ਹੋਣਾ ਹਾਂ ਆ ਗਿਆ ਹੀ ਫੇਰ ਨੂੰ ਇਹ ਜਿਹਦਾ ਫੋਨ ਹੁੰਦਾ ਉਹ ਉੱਧਰ ਜਾ ਕੇ ਸੁਣਦਾ ਹੈ ਭਾਬੀ ਸੁਮਨ ਤੋਂ ਪਰੇ ਚੱਲ ਜਾਂਦਾ ਨਾ ਹੁਣ ਭਾਬੀ ਤਾਂ ਵਾਕੇ ਪਰੇ ਚੱਲ ਜਾਂਦਾ ਉਹ ਵੇਖਿਆ ਭਾਬੀ ਨੂੰ ਇੰਨਾ ਵਿਸ਼ਵਾਸ ਆਵੇ ਲੈ ਸ਼ੱਕ ਨਹੀਂ ਕਰਦੀ ਉਹਨੂੰ ਆਪਣੇ ਇੰਨੇ ਉਹਦੇ ਗੱਲਾਂ ਵਿੱਚ ਆਉਂਦਾ ਇਹ ਕਰਦਾ ਯਾਰ ਆ ਵਾਲੀ ਉਮਰ 'ਚ ਆ ਕੇ ਕੀ ਸ਼ੱਕ ਕਰਨਾ ਜੋ ਹੋ ਗਿਆ ਪਰਮਾਨ ਵੀ ਸਾਰੀ ਦਿਹਾੜੀ ਇਦਾਂ ਹੀ ਤਾਂ ਕਰਦਾ ਰਹਿੰਦਾ ਤੁਸੀਂ ਇਹੋ ਗੱਲਾਂ 'ਚ ਹੀ ਰਹਿ ਜਾਣਾ ਜੀ ਕੀ ਸ਼ੱਕ ਕਰਨਾ ਕੀ ਸ਼ੱਕ ਕਰਨਾ ਮਾਂ ਫਿਰ ਐਸ ਕਰੋ ਸਾਡੀ ਆਈਡੀ ਸਾਂਝੀ ਕਰੋ ਉਹ ਯੋ ਨਾ WhatsApp ਦੀ ਨਹੀਂ ਸਾਂਝੀ WhatsApp ਦੀ ਵੈਰੀ ਗੁੱਡ ਸਾਡਾ ਜਿਹੜਾ ਕਾਲਿੰਗ ਦਾ ਨੰਬਰ ਆ ਉਹ ਇਹਦੇ ਚਾ ਜਿਹੜਾ WhatsApp ਆਉਣਾ ਉਹਦੇ ਤੇ ਆਉਣਾ ਜਿਹੜਾ ਉਹਨੂੰ ਅੱਛਾ ਪਤਾ ਲੱਗ ਜਣਾ ਵੀ ਫੋਨ ਆਉਂਦੇ ਸਿਕਿਉਰਟੀ ਵਾਲਾ ਤੇ ਸਾਰਾ ਕੁਝ ਆ ਸਾਰਾ ਕੁਝ ਇਹਨੂੰ ਕਹਿੰਦੇ ਸ਼ੱਕ ਇਹਨੂੰ ਇੱਥੇ ਚਾਹ ਸ਼ੱਕ ਪ੍ਰੋਸਾ ਪਰ ਉਸ ਤਾਂ ਨਹੀਂ ਇਹਨੂੰ ਕਹਿੰਦੇ ਸ਼ੱਕ ਸਾਂਝਾ ਨਹੀਂ ਨਹੀਂ ਸਾਂਝਾ ਸ਼ਾਂਤੀ ਰੱਖੋ ਸ਼ਾਂਤੀ ਹੈ ਨਾ ਦੀਦੀ ਹਣਾ ਦੀਦੀ ਸ਼ਾਂਤੀ ਸ਼ਾਂਤੀ ਰੱਖੋ ਬਨੇ ਕਮਾਣਾ ਤੋਂ ਇਥੇ ਉਹ ਕਿੰਨਾ ਕਰ ਲੂ 15 ਮਿੰਟ 20 ਮਿੰਟ ਅੱਧਾ ਘੰਟਾ ਲਾਗ ਜਣਾਈ 20 ਨਹੀਂ ਪੰਨਾ ਤੁਹਾਨੂੰ ਦੱਸਣਾ ਆਪਣੀ ਮਰਜ਼ੀ ਨਹੀਂ ਤੇ ਸਾਨੂੰ ਫਿਰ ਮਨਦੀ ਪਹਿੰਦੀ ਸੀ ਹਾਂ ਫੇਰ ਤੇ ਮਹਾ 15 ਕੁ ਮਿੰਟ ਹੀ ਲੱਗਨੇ 15 20 ਮਿੰਟ ਵੱਧ ਤੋਂ ਵੱਧ ਜੇ ਆਪਣੀ ਮਰਜ਼ੀ ਨਹੀਂ ਦੱਸਣਾ ਇਹਦੇ 15 ਕੁ ਮਿੰਟ ਲੱਗਣਗੇ ਹਾਂ ਹਾਂ ਆ ਵੀ ਹੈਲੋ ਮੈਂ ਕੀ ਆ ਬਣਾਉਣਾ ਈ ਇਦਾਂ ਕਰਕੇ ਮੈਂ ਇੱਕ ਦਿਨ ਪਤਾ ਕੀ ਖੋਜ ਰਹੀ ਹਾਂ ਜੀ ਮੈਨੂੰ ਇਦਾਂ ਨਾ ਲਾਈਨ ਵਾਈਜ਼ ਹੁਣ ਕਿੱਲੇ ਦੇ ਕਿੱਲੇ ਜੇ ਤਾਂ ਬਾਦ ਮੁੱਲ ਖਾ ਜਾਂਦਾ ਵਾ ਹਨਾ ਤੇ ਇਹ ਇੱਕ ਅੱਧਾ ਕਿੱਲਾ ਬੀਜ ਜਾਵੇ ਸਰੋਂ ਦਾ ਫਿਰ ਕੋਤੋਂ ਅੱਗੇ ਬੀਜ ਜਾਵੇ ਉਹ ਮੂੰਗਰੇ ਸੁੰਗਰੇ ਜਿਹੜੇ ਕਿਤੇ ਰੰਗ ਦਾ ਫਿਰ ਕੋਈ ਹੋਰ ਕੋਈ ਫਸਲ ਹੋਵੇ ਉਹ ਜਿਹਦੇ ਕੋਈ ਲਾਲ ਹਰੇ ਖਲ ਹੋਣ ਹਨਾ ਇਦਾਂ ਬੀਜ ਜਾਵੇ ਉਹਦੇ ਕਿੰਨਾ ਘਾਟ ਲੱਗੇ ਤੁਹਾਨੂੰ ਵੀਰ ਹੋ ਸਕਦਾ ਹਦਾ ਕਿੱਲੇ ਦੇ ਕਿੱਲੇ ਕੀ ਨਹੀਂ ਹੁਣ ਇਦਾਂ ਤਾਂ ਸ਼ਰਮ ਪੀਛੀ ਹੋਵੇ ਹੋਣਗੇ ਜਰੂਰ ਪਰ ਲੋਕਾ ਵੀ ਵੇਚ ਕੇ ਬਾਹਰ ਚਲ ਜਾਣਾ ਨਹੀਂ ਲਾਲ ਨੀਲੇ ਪੀਲੇ ਫੁੱਲ ਇਹਨਾਂ ਜਿਹੜੇ ਫੁੱਲ ਜਿਹੜੇ ਉਹ ਹੋ ਜਾਂਦੇ ਆ ਇੱਕੋ ਪੈਲੀ ਦੇ ਵਿੱਚ ਹੀ ਸੋਨੂ ਵੀਰ ਖਾਸ ਖਾਸ ਬੀਜ ਲੋ ਅੱਧਾ ਕਿੱਲਾ ਅੱਧਾ ਕਿੱਲਾ ਖਾਸ ਖਾਸ ਬੀਜ ਲੋ ਫੁੱਲ ਖਾਸ ਖਾਸ ਨਹੀਂ ਉਹ ਉਹ ਫੁੱਲ ਜਿਹੜੇ ਆ ਉਹ ਐਡੀ ਸੇਹਦੇ ਨੇ ਆਹ ਹੁਣ ਜਿਹੜਾ ਸਰੋਂ ਦੇ ਆ ਇਹ ਇੰਨੇ ਵੀ ਵਾਵਾ ਚਰੀਰ ਆਣਾ ਫੁੱਲਾਂ ਨੇ ਹੈਨਾ ਕਿੰਨੇ ਦਿਨ ਰਹਿੰਦੇ ਆ ਇਹ ਫੁੱਲ ਆਹੋ ਇਹ ਸਦਾਬਹਾਰ ਨੇ 12 ਮਹੀਨੇ ਤੱਕ ਰਹਿਣਾ ਨੇ ਆੜੂ ਨੂੰ ਕਿੱਦਾਂ ਸੋਹਣੇ ਫੁੱਲ ਲੱਗਣਾ ਆੜੂ ਨੂੰ ਮਰਝਾਉਣੇ ਨਹੀਂ ਪਰ ਆੜੂ ਦੇ ਫੁੱਲ ਜਿਹੜੇ ਉਹ ਮਸਾਂ ਹੀ 3 ਜਾਂ 4 ਦਿਨ ਮੇਰੇ ਹਿਸਾਬ ਨਾਲ ਤੇ ਅਗਲੇ ਦਿਨ ਹੀ ਝੜ ਜਾਂਦੇ ਆ ਹਮ ਜਦੋਂ ਮੜੀ ਜਿਹੀ ਹਵਾ ਆ ਗਈ ਉਦੋਂ ਝੜ ਜਾਣੇ ਤੇ ਨਾਲੇ ਇਹ ਮਰਝਾਉਣੇ ਨਹੀਂ 12 ਮਹੀਨੇ ਤੱਕ ਰਹਿਣੇ ਆ ਨਾ 12 ਮਹੀਨੇ 12 ਮਹੀਨੇ ਨਹੀਂ ਟਾਪੇ ਤੋਂ ਅੰਡੇ ਜੀ ਕਹਿਣ ਨਹੀਂ ਮੈਂ ਥੋੜਾ ਦਿਨ ਹਮ ਇਹ ਤੇ ਤੁਹਾਡੇ ਵਰਗੀਆਂ ਦੋ ਗੇੜੇ ਮਰ ਗਈਆਂ ਉਦੋਂ ਪੱਤੇ ਝੜ ਜਣੇ ਆ ਨਹੀਂ ਵੇ ਲੈਟ ਹੁੰਦੇ ਹੁਣ ਤਾਈ ਆਉਣ ਵਾਲੀ ਆ ਨਹੀਂ ਇੱਕ ਗੱਲ ਇੱਕ ਗੱਲ ਵਾ ਜਿੱਦਾਂ ਕਹਿੰਦੇ ਹੁੰਦੇ ਤੇ ਇੱਕ ਤੇਰੀ ਐ ਇੱਕ ਉਹਦੀ ਐ ਮੈਂ ਦੱਸਣ ਲੱਗੀ ਮੈਂ ਹੀ ਦੱਸਣੀ ਨਹੀਂ ਤੂੰ ਇੱਕ ਪੂਟੀ ਜੀ ਹੁੰਦੀ ਹੈ ਨਾ ਉਤੋਂ ਗੋਲ ਜੀ ਉਹਦੇ ਇਦਾਂ ਹੁੱਚੀਆਂ ਕਿ ਕੱਢ-ਕੱਢ ਕੇ ਤੇ ਕਿੰਨੀ ਲੰਬੇ ਲਾਉਂਦੇ ਉਹ ਹੀ ਪੰਭੀਰੀ ਮੈਂ ਉਹੀ ਬਣਾਉਂਦੀ ਹਾਂ ਹਾਂ ਜੇ ਇਦਾਂ ਪੂਟੀ ਵਾਂਗ ਹੀ ਦੇਖੋ ਪੰਭੀਰੀ ਜੀ ਉਹ ਨਹੀਂ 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 ਹਰੇ ਰਾਖਾ ਦਾ ਕੋਲਟਾ ਇੱਥੇ ਹੋਣਾ ਕਿਤੇਲੇ ਵੀ ਗਾਲੀ ਆਹ ਦੇਖੋ ਇਹ ਤਾਂ ਨਹੀਂ ਬਣਾ ਕੇ ਗਾਲ ਚ ਪਾਉਣੀ ਮੈਂ ਨਹੀਂ ਪਾਈ ਫਿਰ ਇਹਦੀ ਹਾਂ ਆ ਪਾਈ ਨਹੀਂ ਪਤਾ ਕਿੱਦਾਂ ਬਣਾਈਦੀ ਸੀ ਸਾਰੇ ਨੇ ਪਾਈ ਹੋਗੀ ਤੁਹਾਨੂੰ ਪਤਾ ਕਿੱਦਾਂ ਬਣਾਈਦੀ ਸੀ ਆ ਵੇਖੀ ਇਹ ਇਧਰ ਇਹ ਐ ਐ ਐ ਕਰਕੇ ਹੈਨਾ ਬੜੀ ਵਧੀਆ ਬਣੀ ਨਹੀਂ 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 ਇਦਾਂ ਸੁੱਕ ਥੋੜੀ ਮੈਂ ਇਹ ਕਾ ਲੇਕਦੇ ਪੱਤੇ। ਸਨੇਾਰੇ ਕਿੰਨੇ ਆਏ ਆ। ਸਨੇਾਰੇ ਕਿੰਨੇ ਗੱਡੇ ਹੋਏ ਆ। ਜਿੱਦਾਂ ਦੀਆਂ ਟੁਕੜੀਆਂ ਭੱਜੀਆਂ ਕਧੀਆਂ ਕਾਨੀਆਂ ਬਣਾਈਆਂ ਦੀਆਂ। ਲੈ। ਆ ਮੇਰੀ ਸਾਰਾ ਦਸਨੀ ਪੜੇ। ਮੇਰੀ ਵੀ ਗੱਲ ਸੁਣ ਲੋ। ਇਹਨੇ ਗੱਲ ਨਹੀਂ ਪਤਾ ਕਿਦਾਂ ਗਜਰਾ। ਗਜਰਾ ਪਾ ਲਿਆ। ਜਿੱਦਾ ਬਣਾਈ ਹੈ। ਜਿੱਦਾਂ ਮੇਰੇ ਵਰਗੇ ਤਾਂ ਮਣਕੇ ਨਹੀਂ ਲੈਂਦੇ। ਇੱਕ ਇਧਰ ਇੱਕ ਇਧਰ ਤੇ ਇੱਕ ਇਧਰ। ਮੈਂ ਇਦਾਂ ਨਹੀਂ ਬੰਦੀ ਇਦਾਂ ਵਿੱਚ। ਇਹ ਇਦਾਂ ਬੰਦੀ ਹੈ ਪਤਾ ਕਿਦਾਂ ਵੀ ਖਿ ਮਨਪ੍ਰੀਤ ਜੀ ਦੀ। ਆ ਇੱਥੋਂ ਇਹਨੂੰ ਛੇਲੇ ਲਾ। ਆ ਇਧਰੋਂ ਐ। ਆ ਨਹੀਂ ਸੋ ਕਿ ਇਦਾਂ ਥੋੜੀ। ਆ ਪਾ ਮੈਂ ਤੁਹਾਨੂੰ ਦੱਸਦੀ ਆ ਅੱਡੀ ਕਾਨੀ ਕਿਦਾਂ ਦੀ ਹੁੰਦੀ। ਪਾ ਵੀ ਇਹਣਾ ਟੀਸਰੋ ਥੋੜੀ ਜਿਹੀ ਬਾਤ ਇੰਦਾ ਕਰਕੇ ਇੰਦਾ ਕਰਕੇ ਬਣਾਉਣਾ ਟਿੱਕਾ ਲਾ ਲੋ ਗਾਲ ਚ ਪਾ ਲੋ ਹਨਾ ਇੰਦਾ ਕਰਕੇ ਫਿਰ ਗਾਲ ਚ ਹਾਰ ਪਾਉਣਾ ਸਭੀ ਮੈਂ ਨਹੀਂ ਹੋ ਜਣਾ ਖੱਡੀ ਸਾਈ ਫਿਰ ਖੱਡੇ ਬੜਾ ਮੈਂ ਆਪੇ ਬੜਾ ਗੱਡੀ ਕਿਹੜੀ ਕਿਹੜੀ ਗੱਲ ਹੀ ਨਾ ਦੇਖੀ ਗਾੜੀ ਚ ਪਾਉਣੀ ਸੋਖ ਨੇ ਇੰਦਾ ਕੀਤਾ ਇੰਦਾ ਲੱਗਦਾ ਜਿੰਦਾ ਉਹ ਕਹਾਵਤ ਝੂਠ ਜੀ ਹੋ ਗਈ ਹੁੰਦੀ ਹੈ ਨਾ ਕਿਹੜੀ ਪੜਾ ਕਿਹੜੀ ਬਿੱਲੀ ਦੇ ਘਰ ਟੱਲੀ ਬਨਣ ਵਾਲੀ ਇੰਦਾ ਲੱਗਦਾ ਜਿਦੇ ਬਿੱਲੀ ਦੇ ਘਰ ਕੋ ਬਨ ਗਿਆ ਵਾ ਹੂੰ ਦਿੱਲੀ ਗਲ ਟੱਲੀ ਮੈਂ ਕਹਿ ਰਹੀ ਮੇਰੀ ਤੇ ਬਿੱਲੀ ਗਲ ਟੱਲੀ ਤੈਨੂੰ ਸੁਣੀ ਉਹ ਤਾਂ ਊਠ ਗਲ ਟੱਲੀ ਜ਼ਰੂਰ ਸੁਣੀ ਬਣਾ ਕੇ ਦੱਸ ਆਪਣੀ ਤੂੰ ਕਿਦਾ ਬਣਾਣੀ ਇਹਦੀ ਗੱਲ ਸੁਣ ਦਿੱਲੀ ਗਲ ਲੱਗਣੀ ਟੱਲੀ ਸੁਣੀ ਊਠ ਗਲ ਟੱਲੀ ਸੁਣੀ ਊਠ ਗਲ ਟੱਲੀ ਵਾਲੀ ਕਵਿਤੇ ਸੁਣੀ ਉਦਾਂ ਊਠਾਂ ਵਾਲਿਆਂ ਦੇ ਊਠ ਚੱਲੇ ਆ ਜੰਦਰ ਨੂੰ ਨਹੀਂ ਨਾ ਇਹ ਜਦੋਂ ਬਿੱਲੀ ਮਾਸੀ ਆਉਂਦੀ ਆ ਉਹ ਤੋਂ ਪਤਾ ਨਹੀਂ ਲੱਗਦਾ ਤੇ ਬਹੁਤ ਚੂਹੇ ਖਾ ਜਾਂਦੀ ਆ ਫਿਰ ਇੱਕ ਉਹ ਚੂਹਿਆਂ ਦੀ ਮੀਟਿੰਗ ਹੋਂਦੀ ਸੀ ਫਿਰ ਇੱਕ ਚੂਹਾ ਕਹਿੰਦਾ ਸੀਗਾ ਵੀ ਇਦਾਂ ਕਰਦੇ ਆ ਵੀ ਬਿੱਲੀ ਮਾਸੀ ਦੇ ਗਲ ਦੇ ਵਿੱਚ ਟੱਲੀ ਬੰਨ ਦਿੰਨੇ ਆ ਤਾਂ ਸਾਰੇ ਬੜੇ ਖੁਸ਼ ਹੋਏ ਵੀ ਹਾਂ ਫਿਰ ਬਿੱਲੀ ਦੇ ਆਉਂਦੇ ਪਤਾ ਲੱਜਾ ਕਰਨਾ ਟੱਲੀ ਵਾਜਾ ਕਰਨੀ ਤੇ ਬਾਅਦ ਵਿੱਚ ਕਹਿੰਦੇ ਵੀ ਟੱਲੀ ਬੰਨੂ ਗੌਰ ਤੇ ਫਿਰ ਸਾਰੇ ਚੁੱਪ ਪਿਟੱਲੀ ਬੰਨਣ ਗਿਆ ਤੇ ਉਹ ਤਾਂ ਫਸ ਜਾਣਾ ਉਹਨੂੰ ਖਾ ਲੈਣਾ ਉਹਨੇ ਹੂੰ ਤੇ ਫਿਰ ਟੱਲੀ ਕੌਣ ਬੰਨੂ ਉਹ ਇੱਥੇ ਛੇਕ ਕੱਢ ਗਿਆ ਹਾਂ ਹਾਂ ਇਹ ਤੇ ਫਿਰ ਜੁਆਇੰਟ ਕਰੀਦਾ ਇਹਨਾਂ ਜੇ ਦੁਕਾਨੀ ਛੋਟੀ ਹੋ ਜਾਂਦੀ ਸੀ ਉਦੋਂ ਗਾਨੀ ਆਪ ਵਰਦੀ ਕਰਦੇ ਹੁੰਦੇ ਆ ਵੀ ਥੋੜਾ ਕੋਲੇ ਆਏ ਹੁਣ ਹੁਣ ਕਿੱਥੋਂ ਗਾਲ ਐਡੇ ਕਵਾ ਹੁੰਦੇ ਗਾਲ ਵੱਡੇ ਵੱਡੇ ਗਾਲ ਤੇ ਹੁਣ ਗਾਟੇ ਮਾਹ ਮੁੜਦੇ ਆ ਤੇ ਉਹ ਤੇ ਮੱਝਾਂ ਵਾਲੀ ਰੱਸੀ ਕਿ ਮਿਲਦੀ ਉਹ ਪੌਣੀ ਫੜੀ ਹਾਂ ਬਣਾ ਕੇ ਕੀ ਪਾਉਂਦੇ ਨੇ ਕਲਿਆਰਾ ਕਲਿਆਰਾ ਜੀ ਇੱਕ ਮੇਰਾ ਉਹ ਗਜਰਾ ਦੇਖ ਮੇਰਾ ਇੱਕ ਮੇਰਾ ਉਹ ਗਜਰਾ ਇੱਕ ਮੇਰਾ ਉਹ ਗਜਰਾ ਹੂੰ ਸੋਣਾ ਜਿਆਦਾ ਸਰੋਂ ਵਾਲਾ ਲੱਗਦਾ ਸਰੋਂ ਵਾਲਾ ਹੀ ਲੱਗਦਾ ਪਹਿਲਾਂ ਨਿੱਕੇ ਕਜਰਾ ਚਿੱਟਾ ਹੁੰਦਾ ਨਾ ਪਰ ਉਹ ਜਿਹੜੇ ਗੋਤ ਚ ਫੁੱਲ ਲਾਉਂਦੇ ਨੇ ਕੀ ਕਹਿੰਦੇ ਨੇ ਕਜਰਾ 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 ਮਹੱਤਵ ਵਾਲਾ ਕਜਰਾ ਰੇ ਕਜਰਾ ਰੇ ਉਹੀ ਆ ਬਹੁਤ ਫੱਕ ਕਜਰੇ ਵਾਲੀ ਗੱਲ ਹੈ ਵੈਰੀ ਗੂਰੇ ਕਜਰੇ ਆਹ ਹਉ ਤੇ ਕੇਰਲਾ ਵਾਲੇ ਸਾਰੇ ਲਾਉਂਦੇ ਆ ਤਾਂ ਵੀ ਚਾਹੀਦਾ ਵਾ ਸੋਨੂ ਵੀਰ ਭਾਬੀ ਨੂੰ ਕਜਰਾ ਚਾਹੀਦਾ ਜੇ ਮੈਂ ਕਿਹੜੀ ਹੁੰਦੇ ਭਾਬੀ ਜਿਹੜੇ ਕੇਰਲਾ ਵਾਲੇ ਨਹੀਂ ਲਾਉਂਦੇ ਕਲੀ ਦੇ ਫੁੱਲ ਉਹਨੂੰ ਕਹਿੰਦੇ ਆ ਕਿ ਕਜਰਾ ਉਹਨੂੰ ਕਹਿੰਦੇ ਆ ਕਿ ਹੁਣ ਭਾਬੀ ਜੀ ਮੂੰਗਰੇ ਦੇ ਫੁੱਲ ਮੂੰਗਰੇ ਦੇ ਉਹਨੂੰ ਕਹਿੰਦੇ ਉਹਦਾ ਮੂੰਗਰਾ ਗਜਰਾ ਕਹਿੰਦੇ ਜਿਹੜੇ ਅੱਖ 'ਚ ਪਾਉਂਦੇ ਉਹਨੂੰ ਕਜਰਾ ਕਹਿੰਦੇ ਉਹਨੂੰ ਕਜਲਾ ਜਿਹੜਾ ਤੂੰ ਗਾਣਾ ਗਾਉਂਦਿਆ ਉਹ ਕਜਲਾ ਹੁੰਦੇ ਆ ਕਜਰਾ ਮੁਹੱਬਤ ਵਾਲਾ ਅੱਖੀਂ ਉਹ ਮੈਂ ਐਸਾ ਡਾਲਾ ਗਜਰੇ ਨੇ ਲੈ ਲਈ ਮੇਰੀ ਜਾਨ ਰੋਧੀਆਂ ਨੇ ਏਦਾਂ ਜਿਦਾਈ ਮਕਾਂ ਵਾਹ ਅੱਡੀ ਸਜੀ ਦੀ ਦीडी ਦੇ ਵਾਕੇ ਜੋਰਲਾ ਨਾਲ ਨਿਕਲਣ ਨੇ ਅੱਗੇ ਸਭਰ ਬਾਪੀ ਹਾਨੂੰ ਕਹਿੰਦੀ ਜੋ ਮੈਂ ਬੋਲਦੀ ਤਾਹ ਨੂੰ ਸੁਣਦਾ ਵਾ ਯਾ ਜਿਹਨੇ ਨੂੰ ਸੁਣਦੇ ਆ ਸੱਚੀ ਪੰਜਾਬ ਦੇ ਵਿੱਚ ਵੈਦਰ ਹੀ ਇਦਾਂ ਦਾ ਚੱਲਣ ਡਿਆ ਵਾ ਵੀ ਸਾਰੇ ਟੋਟਲੀ ਬਿਮਾਰ ਜਿਹਦੇ ਮੈਂ ਆਪ ਨੂੰ ਨਹੀਂ ਸੁਣਦਾ ਤਵਾਜ ਵੀ ਨਹੀਂ ਨਿਕਲ ਕੀ ਬਾਤ ਕੀ ਬੋਲ ਜਿਹ ਕਾਮ ਸਾਰਿਆਂ ਨੂੰ ਹੋਏ ਆ ਦਿਖਰ ਵੀ ਨਹੀਂ ਨਹੀਂ ਬਸ ਤੁਹਾਡੇ ਨਾਲ ਤੇਰੇ ਦਿਲ ਦੀਆਂ ਗੱਲਾਂ ਮੂੰਹ ਤੇ ਕਾੜ ਦੋ ਮੈਂ ਹਲਾ ਹੋਰ ਆ ਤੂੰ ਗਾਲਾਂ ਹੀ ਕੱਢੀ ਜਾਵੇ ਆਪਣੇ ਆਪਣੇ ਮੈਨੂੰ ਕਹੇ ਮੈਂ ਦੇਰ ਚੀ ਬੋਲਣ ਦੀ ਤੂੰ ਮੂੰਹ ਤੇ ਕਾੜਾ ਕੱਢਣ ਨਹੀਂ ਇੱਦਾਂ ਲੱਗਣਿਆ ਕੋਦਰੂ 4 ਵਜੇ ਆਉਣਗੇ ਚੀਜ਼ ਅੱਜ ਦੀ ਲੁੰਡੀ ਤੇਰੇ ਆਕੇ ਤੇ ਆਪ ਬਹੁਤ ਜ਼ੋਰ ਲੱਗਣਿਆ ਮੇਰਾ ਆ ਮੇਰਾ ਆ ਬੜਾ ਲੱਗਿਆ ਬੀਬੀ ਜੇ ਜਦਨ ਯਾਦ ਕਰਨ ਦੀ ਹਾਏ ਜਦਾਂ ਮੈਂ ਲਾਜੂ ਜੇ ਬਿਮਾਰਾ ਹੀ ਹੁੰਦਾ ਹਾਏ ਲਾਜੂ ਜੇ ਜੇਵਾਜ਼ ਹੀ ਬੰਦ ਹੋਗੀ ਹੂੰ ਉਦੋਂ ਦਰਸੀ ਨੰਬੀ ਉਹਨੇ ਆਂਟੀ ਉਹਦੇ ਭੂਆ ਦੇ ਮਰਨ ਨਾਲ ਉਹਦਰਾ ਮਰਨ ਵਾਲੇ ਬਾਹਤੇ ਵੀ ਚੱਲ ਵਾਵਾ ਰੋ ਰੋ ਕੇ ਗਲਾ ਬੈ ਗਿਆ ਅੱਖਾਂ ਦੇ ਵਿੱਚ ਹੱਸੀ ਜਾਂਦੀ ਘੁੱਟ ਜਾ ਮੈਂ ਇੱਕਾ ਘੜੀ ਘੜੀ ਨਹੀਂ ਹੈਨਾ ਇਹ ਵੀ ਪਹਿਲਾਂ ਪਰ ਲੱਜੋ ਵੀਡੀਓ ਬਣੀ ਬੜੇ ਟੌਪ ਦੀ ਹੈਨਾ ਮੰਮੀ ਕਹਿੰਦੇ ਵਾਕਿਆ ਉਦਾਂ ਦੀ ਬਣਾਈ ਹੈ ਫੇਰ ਹੈਨਾ ਮੰਮੀ ਮੇਰੇ ਫੋਨ ਕਰਕੇ ਕਹਿੰਦੇ ਹਾਏ ਨਹੀਂ ਉਹਨਾਂ ਵਾਲੀ ਲੈ ਆ ਤੂੰ ਪੱਈਆ ਰਾਣੀ ਮੰਦਗੀ ਸੀ ਫਾਇਦੇ ਦੀ ਦੰਦੀ ਮ ਲੱਗਦੀ ਸੀ ਲੱਗਦੀ ਸੱਚੀ ਚੰਟ ਜੀ ਬੜੀ ਲੱਗਦੀ ਚੰਟ ਜੀ ਬੋਲੀ ਬਾਣੀ ਬੜੀ ਤਿੱਖੀ ਹੈ ਨਾ ਜੋ ਹਾਂ ਜੱਟ ਲੱਗਦੀ ਨਹੀਂ ਲੱਗਦੀ ਭਈਆ ਰਣੀ ਇਹਨੂੰ ਦੂਧ ਦੇ ਕਪੂਆ ਵੀ ਹਾਂ ਮਾਈ ਬਣੀ ਜੜੀ ਅੱਜ ਹਾਂ ਉਹ ਵੀ ਲੱਗਦੀ ਉਹ ਵਿੱਚ ਮਾਰ ਜੰਦੀ ਸਿੱਧੀਆਂ ਨਹੀਂ ਉਹ ਵੀ ਚੇ ਪੰਜਾਬੀ ਬੋਲ ਜਾਂਦੀ ਪੂਰੀ ਨਹੀਂ ਪਿਆ ਉਹ ਹੱਕਾ ਵਾਲਾ ਬੋਲਦੀ ਨਾ ਨਹੀਂ ਕਹਾ ਚੱਲੀ ਹੈ ਨਹੀਂ ਕਹਾ ਚੱਲੀ ਇਹਦਾ ਸੀਰੇ ਦਾ ਪਾਪਾ ਵੇਖਣ ਲੈਣਾ ਹੁਣ ਉਹਨੂੰ ਕਿਤੇ ਹੁਣ ਸ਼ੋਅ ਆਈ ਤੇ ਉਹ ਕਹਿੰਦਾ ਫੋਨ ਕਰਕੇ ਮੈਂ ਮੰਨ ਵੀ ਤੂੰ ਤਾਂ ਗਰੇਜ ਪਾ ਕੇ ਕਿੱਧਰ ਗਈਂਂ ਭਖਾਰੀ ਦੀ ਗੰਬੀ ਤੇ ਮੈਂ ਉਹ ਤੇ ਮੈਂ ਵੀ ਜਿੱਦਿ ਪਿਛਲੇ ਸਾਲ ਬਣਾਈ ਸੀ ਕਹਿੰਦਾ ਨਾ ਮੈਨੂੰ ਤਾਂ ਫਿਰ ਹੁਣ ਦਿਖੀ ਆ ਹੈ ਤੂੰ ਉੱਥੇ ਚੱਲ ਕਿੱਦਾਂ ਗਈ ਮੈਂ ਹੈ ਹੈ ਉੱਥੇ ਕੀ ਉਹਨੂੰ ਸਾਰਾ ਟੱਬਰ ਹੀ ਜਾਂਦਾ ਮੈਂ ਸੀਨ ਕਰਕੇ ਤੇ ਆ ਜਾਈਦਾ ਹੀ ਉੱਥੇ ਹੀ ਨਹੀਂ ਸੀਰੇ ਦੇ ਪਾਪੇ ਨੂੰ ਹੁਣ ਸ਼ੋਅ ਆਈ ਆ ਆਹੋ ਉਹ ਫਿਰ ਇਹਦਾ ਸੋਚ ਲੋ ਵੀ 1.5 ਸਾਲ ਪਿੱਛੇ ਆ ਸਾਡੇ ਤੋਂ ਗਿਆ ਅਮਰੀਕਾ ਜੇ ਵੇਖ ਲੋ ਕਿਹੜੇ ਪੰਜਾਬ ਤੋਂ ਨਹੀਂ ਸੀ ਤਾਂ ਪੁੱਛੀ ਪਾਪਾ ਇੰਨਾ ਪਛਾਣ ਤੂੰ ਹਾਂ ਹਾਂ ਆਪਾਂ ਤੇ 1.5 ਸਾਲ ਪਹਿਲਾਂ ਤੇਰੇ ਤੋਂ ਵੀਡੀਓ ਵੇਖ ਲਈ ਪਹਿਲਾਂ ਉਹ ਟਰੱਕ ਚਲਾਉਂਦੇ ਸੀ ਅੱਛਾ ਟਰੱਕ ਚਲਾਉਂਦੇ ਸੀ ਹੁਣ ਮੇਰੇ ਪਾਪਾ ਕਾ ਨਾ ਮੈਂ ਨਹੀਂ ਉਹ ਅਜੇ ਟਰੱਕ ਚਲਾਉਂਦੇ ਨੇ ਨਾ ਅੱਛਾ ਚਲਾਉਂਦੀ ਸੀ ਪਰ ਹੁਣ ਇਹਨਾਂ ਦੇ ਗੋਡੇ ਦਰਦ ਹੁੰਦੇ ਆ ਨਾ ਟਾਈਮ ਨਹੀਂ ਹੈਗਾ ਗੋਡੇ ਗੋਡੇ ਦਰਦ ਹੁੰਦੇ ਆ ਹਾਂਜੀ ਹਾਂ ਇਹ ਕੋਣ ਅੰਗਰੇਜ਼ਾਂ ਵਾਲੀ ਬਣਾਈ ਨਹੀਂ ਹੂੰ ਹੂੰ ਕਿਤਾਬ ਉਹ ਲੈ ਗਰਾ ਪਰ ਇੱਕ ਗੱਲ ਹੈਗੀ ਦੀਦੀ ਵਾਕਿਆ ਇਹ ਗੱਲ ਹੈਗੀ ਆ ਵੀ ਜਿੰਨਾ ਸਾਡਾ ਪੰਜਾਬ ਬਾਹਰ ਨੂੰ ਜਾਈ ਜਾਂਦੇ ਆਉਣ ਦੇ ਟਾਈਮ ਚ ਪੰਜਾਬੀ ਜਿਹੜੀ ਸਾਡੀ ਇਦਾਂ ਦੀ ਹੋਣੀ ਸ਼ੁਰੂ ਤੋਂ ਪਹਿਲਾਂ ਇਦਾਂ ਦੇ ਦੇ ਥੋੜਾ ਹਿੰਟ ਜਿਆਦੀ ਲੰਮੀ ਨਾ ਬਣਾਵੇ 3-4 ਘਾਟ ਬਣਾਵੇ ਨਹੀਂ ਕਿਸੇ ਜਾਣ ਨੂੰ ਕਾਲਾ ਪੇੜੇ ਤੋਂ ਪਿੱਛੇ ਜਾਵਾ ਉਹ ਖੜਕਤੀ ਜਾਏ ਜਾ ਬਾਹਰ ਜਾਏ ਬਸ ਸਾਡੀ ਨਹੀਂ ਬਦਲਣੀ ਗਾਂ ਵਾਲੀ ਪੀੜੀ ਦਾ ਪਤਾ ਨਹੀਂ ਜਿਹੜੀ ਹੋਣ ਵਾਲੀ ਸਾਡਾ ਵਾਲੀ ਪੀੜੀ ਜਿਹੜੀ ਇੱਥੇ ਆ ਉਹਦੀ ਨਹੀਂ ਬਦਲਨੀ ਹੈਣਾ ਬੋਲੀ ਵਾਲਾ ਪਰ ਜਿੱਦਾਂ ਹੁਣ ਜਾਈ ਜਾਣਦੇ ਮੈਂ ਉਹ ਗੱਲ ਕੰਡਿਆ ਵਾਂ ਆਉਣ ਵਾਲੇ ਇਦਾਂ ਪੰਜਾਬ ਦਾ ਆਉਣ ਵਾਲੇ ਦਾ ਹਾਂ ਕਿ ਸਾਲਾਂ ਤੱਕ ਪੰਜਾਬੀ ਇਦਾਂ ਦੀ ਲੱਗਦਾ ਹੋਣੀ ਹਾਰ ਵੀ ਹੋ ਜਾਂਦਾ ਜੇ ਕੋਈ ਚਾਰ ਹੈਗੇ ਨੇ ਚਿੱਲਣਾ ਮਾੜਾ ਬੰਦਾ ਦੇ ਬਾਹਰ ਦਾ ਸੋਚਦਾ ਵੀ ਨਹੀਂ ਭਰਾਵਾ ਛੱਦੀ ਜੀ ਗੱਲ ਮੇਰੇ ਤੇ ਆ ਕੇ ਭਾਮੜੀਓ ਭੰਦਾ ਕਰਾਈ ਸੋਚਦੀ ਆ ਹੁਣ ਭਾਂਜਾ ਕਿਹੜਾ ਕੋਈ ਨਹੀਂ ਫੇਰ ਕੀ ਗਾਲ ਵੀ ਤੇ ਪੰਜਾਬੀ ਆ ਇਹ ਵੀ ਐਡੀ ਪੰਜਾਬੀ ਆ ਇਹ ਹੁਣ 40 50 ਲੱਖ ਰੁਪਏ ਬੰਦਾ ਕਿਹੜਾ ਮੇਰੇ ਵਰਗਾ ਬੰਦਾ ਕਰੂ ਯਾਰ ਐਵੇਂ ਗੱਲਾਂ ਨਹੀਂ ਕਰਦੀ ਜਿਹਦੇ ਕੋ ਐ ਉਹ ਬਾਹਰ ਵੀ ਹੋ ਜਾਂਦਾ ਈ ਸਿੱਧੀ ਗੱਲ ਹਮ ਮੈਂ ਦੇਖ ਰਿਹਾ ਕਿ ਨਾ ਆਪਾਂ ਜਾਣਾ ਪੈੜੀ ਵੇਚ ਕੇ ਵੀ ਉਹ ਹੋ ਜਾਂਦਾ ਜੇ ਕੋ ਚਾਰ ਹੈਗੀਆਂ ਹਮ ਸਹੀ ਹੈ ਸਹੀ ਗੱਲ ਯਾਰ ਭਾਮੜੀ ਇਹਨਾਂ ਦੀ ਅੱਧਾ ਗੱਲਾਂ ਵੇਚ ਵੇਚ ਕੇ ਤੈਨੂੰ ਸਹੀ ਰੋਕਾ ਤੇ ਇਹਨਾਂ ਨਹੀਂ ਅੱਧਾ ਕਿੰਨਾ ਮਰਲੇ ਮਰਲੇ ਲੋਕੀ ਕਨਾਲਾ ਕਨਾਲਾ ਵੇਚ ਵੇਚ ਚਾਈ ਜਾਂਦੇ ਆ ਟਰੰਕੀ ਚੱਲ ਲੱਗ ਜੇ ਤੇ ਜੇ ਤੇ ਲੱਗ ਜੇ ਤੇ ਕਿੱਥੇ ਚੱਲ ਜਾ ਚੌਂਕਾ ਵੇਚ ਕੇ ਚੌਂਕਾ ਤਾਂ ਵੇਚੋ ਤਾਂ ਪਹਿਲਾਂ ਹੀ ਢਾਡੇ ਸੋਨਵੀਰ ਜਦੋਂ ਗਏ ਅਮਰੀਕਾ ਦੇ ਨਵੇਂ ਨਵੇਂ ਕੰਮ ਚੱਲਿਆ ਸੀ ਨਾ ਉਹ ਅੰਕਲ ਆ ਇੱਕ ਏਜੰਟ ਉਹ ਕਹਿੰਦਾ ਪੈਲੀ ਇੰਨੀ ਜੇ ਕੋ ਪੈਸੇ ਨਹੀਂ ਹੈਗੇ ਮੈਨੂੰ ਪੈਲੀ ਵੇਚ ਕਰ ਦਿਓ ਤੇ ਅਮਰੀਕਾ ਇਦਾਂ ਬੜਾ ਸਾਡੇ ਪਿੰਡ ਗਿਆ ਖਾਰਾ ਵੀ ਉਹਦੇ ਸੌਰੇ ਆ ਖਾਰੇ ਖਾਰਾ ਵੀ ਅੱਧਾ ਪਿੰਡ ਉਹਨੇ ਇਦਾਂ ਹੀ ਚੜਾਇਆ ਪੈਲੀ ਉੱਧਰ ਸਭ ਜਿਹੜੇ ਵੇਚ ਕੇ ਗਏ ਨਾ ਜਿਹੜੇ ਜਿਹੜੇ ਤੇ ਪਹੁੰਚ ਗਏ ਵਹੇ ਤਕਰੀਬਨ ਪਹੁੰਚ ਗਏ ਪਹੁੰਚ ਗਏ 100 ਚੋਂ 90% ਲਾ ਲਓ ਇਹ ਵੀ ਗਰੀਬੀ ਨਿਕਲ ਗਈ ਘਰਾਂ ਜਿਹੜੇ ਤਿੰਨ ਚਾਰ ਮੁੰਡੇ ਮੁੜ ਕੇ ਆਏ ਹਨ ਉਹ ਰੋਂਦੇ ਆ ਵੀ ਆਪਾਂ ਰਹਿ ਕਾਹੇ ਜੋਗੇ ਨਹੀਂ ਆ ਦਿਹਾੜੀਆਂ ਲਾਉਂਦੇ ਆ ਮਿਸਤਰੀ ਵਿਛੇ ਹੁਣ ਜਿਨ੍ਹਾਂ 50-50 ਲੱਖ ਲਾਇਆ ਵਾ ਸਾਡੀ ਗਲੀ ਚ ਦੋ ਹੀ ਹੋ ਮਤਲਬ ਦਿਹਾੜੀ ਤੇ ਚਲੋ ਨਹੀਂ ਲਾਉਂਦੇ ਜੂਆ ਵਾ ਪਰ ਮਜਬੂਰ ਆ ਬਣਾਵੇ ਬੰਦਾ ਵੀ ਜੇ ਇੰਨਾ ਪੈਸਾ ਲਾਉਣਾ ਫਿਰ ਆਪੇ ਮਰ ਜਾਈਏ ਵਾਪਸ ਨਹੀਂ ਆਉਣਾ ਹੁਣ ਜਦੋਂ ਲਾਲਾ ਉਹ ਪਹੁੰਚੇ ਵੀ ਟਕਾਣੇ ਹਣਾ ਇੱਕ ਪੂਰੇ ਕੈਂਪਸ ਚ ਪਹੁੰਚ ਗਏ ਜਦੋਂ ਕਿ ਜਿਹੜੇ ਰਿਪੋਰਟ ਨਹੀਂ ਕਰ ਦਿੰਦੇ ਫਿੰਗਰ ਕਰਾ ਕੇ ਭਜਾ ਦਿੰਦੇ ਹਣਾ ਉਹ ਦੱਸਦੇ ਵੀ ਦਿੱਲੀ 에어ਪੋਰਟ ਤੋਂ ਬਾਹਰ ਲ ਬੂਆ ਵੀ ਬਾਹਰ ਕਰਾਉਣਾ ਅਮਰੀਕਨ ਪੁਲਿਸ ਆਈ ਸੀ ਦਿੱਲੀ ਦੇ 에어ਪੋਰਟ ਤੋਂ ਬੂਆ ਜਿਹੜਾ ਬਾਹਰ ਕਰਾਉਣਾ ਉਹ ਵੀ ਅਮਰੀਕਨ ਪੁਲਿਸ ਆਈ ਇੱਥੋਂ ਨਿਕਲ ਗਏ ਹਾਂ ਇੱਥੇ ਨਿਕਲ ਗਏ ਇਦਾਂ ਖਲੋ ਗੀਆਂ ਇੱਥੇ ਜਿੱਦਾਂ ਸਰੋਂ ਨੂੰ ਸੁੰਡੀ ਪੈ ਗਈ ਇੱਥੋਂ ਵੀ ਰਿਪੋਰਟ ਹੀ ਕਰ ਦੇਣਾ ਨਹੀਂ ਤੇ ਬਾਅਦ ਚ ਰਿਪੋਰਟ ਹੋ ਜਾ ਚਲੋ ਜੀ ਓਕੇ ਪਤਾ ਹੀ ਸੱਤ ਵੀ ਇੱਥੇ ਹੀ ਉਦੋਂ ਉਦੋਂ ਕਮੈਂਟ ਨਹੀਂ ਆਇਆ ਵੀ ਮਨਪ੍ਰੀਤ ਦੇ ਵਿੱਚ ਬੱਬੂ ਕੁੱਤੇ ਵੀ ਹੁੰਦੇ ਜਿਹਦੀ ਆ ਪਿੱਛੇ ਬੜੀ ਸੋਹਣੀ ਲੱਗਣ ਢਈ ਹੈ ਬੱਬੂ ਜੋ ਮਰਜੀ ਹੁਣ ਕੁੱਤੇ ਹਨ ਨੂੰ ਨਹੀਂ ਕੋ ਕਰ ਸਕਦੀ ਆ ਵੇਖੋ ਨਾਂ ਰੱਖਿਆ ਸਿਕਿਉਰਟੀ ਚ ਆ ਵੇਖੇ ਵੱਡੀ ਗੱਲ ਥੋੜੀ ਹੈ ਕਿਸੇ ਨੇ ਸਹੀ ਕਿਹਾ ਹੈ ਬੱਬੂ ਕੁੱਤੇ ਚਲੋ ਜੀ ਓਕੇ ਸਾਰੀ ਗੱਲ ਸਾਰਿਆਂ ਨੂੰ